ਸਿਰਫ 125 ਰੁਪਿਆਂ ਦਾ ਉਹ ਸੂਟ ਜਿਹੜਾ ਬਾਜ਼ਾਰ ਚੋਂ ਹਜ਼ਾਰਾਂ ਰੁਪਿਆਂ ਦਾ ਮਿਲਦਾ ਹੈ। ਕੱਪੜਾ ਕਿਹੜਾ ਬਾਈ ਦਾ? ਕੌਡੀਆਂ ਦੇ ਭਾਅ ਜਮਾ।
ਆਹ ਦੇਖੋ ਜੀ, ਪਿਓਰ ਕਰੇਪ ਦਾ ਸੂਟ, ਗਲੇ ਤੋਂ ਲੈ ਕੇ ਨੀਚੇ ਤੱਕ ਭਾਰਾ ਕੰਮ ਕੀਤਾ ਹੋਊਗਾ, ਦੁਪੱਟੇ ਨਾਲ ਭਾਰੇ ਭਾਰੇ ਕੱਢੇ ਹੋਏ ਆ।
ਹਾਂ,
ਇਹ ਗਾਰੰਟੀ ਆ, ਤੁਹਾਡੇ ਸ਼ਹਿਰ 'ਚ 1500 ਤੋਂ ਘੱਟ ਨਹੀਂ ਮਿਲੇਗਾ।
ਸਿੱਧਾ ਫੈਕਟਰੀ ਵਾਲਿਆਂ ਤੋਂ ਖਰੀਦੋ ਕੱਪੜਾ, 500 ਰੁਪਏ ਦੇ 4 ਸੂਟ। ਬਾਈ ਕਢਾਈ ਵਾਲੇ ਸੂਟ ਨੇ, ਬਾਜ਼ਾਰ ਚੋਂ ਕਿਤੋਂ ਵੀ ਇੰਨੇ ਸਸਤੇ ਰੇਟ ਤੇ ਨਹੀਂ ਮਿਲ ਸਕਦੇ। ਗੁਪਤ ਠਿਕਾਣਾ, ਪਤਾ ਬਾਈ ਦਾ ਨੋਟ ਕਰ ਲਓ।
ਪਿਓਰ ਜੋਰਜਟ ਦਾ ਸੂਟ, ਇਨਰ ਦਾ ਕੱਪੜਾ ਨਾਲ ਆਏਗਾ ਜੀ, ਦੁਪੱਟਾ ਨਾਲ ਕੱਢਿਆ ਹੋਏਗਾ। ਹਜ਼ਾਰ ਹਜ਼ਾਰ ਦੇ ਵਿਕਦੇ ਆ, ਪਰ ਸਿੰਮੀ ਟੈਕਸਟਾਈਲ ਤੇ ਆ ਕੇ ਲੈ ਜਾਓ, ਸੇਲਾਂ ਲੱਗੀਆਂ ਹੋਈਆਂ, ਫਾਇਦਾ ਚੱਕ ਲਓ, ਫਾਇਦਾ ਚੱਕ ਲਓ, ਬਸ ਫਾਇਦਾ ਚੱਕ ਲਓ ਆਪਣਾ।
ਹਾਂ, Punjab ਤਾਂ ਛੱਡੋ, ਦਿੱਲੀ ਦੇ ਵਿੱਚ ਵੀ ਕੋਈ ਨਹੀਂ ਦੇ ਸਕਦਾ ਇੰਨਾ ਸਸਤਾ ਕੱਪੜਾ। 125 ਰੁਪਿਆਂ ਦਾ ਸੂਟ, 500 ਦੇ 4 ਸੂਟ ਮਿਲਦੇ ਨੇ ਇੱਥੇ। ਬਾਰ-ਬਾਰ ਕਹਿਣਾ ਕਿ ਇਹ ਜਿਹੜੀ ਦੁਕਾਨ ਹੈ, ਤੁਸੀਂ ਮੈਂ ਕਹਿੰਦਾ ਪੂਰਾ ludhiana ਘੁੰਮ ਜਾਓ, ਇਹਦੇ ਵਰਗੇ ਰੇਟ ਤੁਹਾਨੂੰ ਕੋਈ ਨਹੀਂ ਦੇ ਸਕਦਾ।
Ludhiana ਦੁੱਖ ਨਿਵਾਰਨ ਗੁਰਦੁਆਰਾ ਸਾਹਿਬ, 2 ਨੰਬਰ ਕੂਚਾ, ਫੀਲਡਗੰਜ ਵਿੱਚ। ਨਹੀਂ ਪਤਾ ਚੱਲਦਾ, ਗੁਰਦੁਆਰਾ ਸਾਹਿਬ ਕੋਲੇ ਆ ਕੇ ਕਾਲ ਕਰ ਲਓ, ਸਾਡਾ ਵੀ ਮੁੰਡਾ ਆ ਕੇ ਲੈ ਵੀ ਜਾਊਗਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ, ਤੁਸੀਂ ਦੇਖ ਰਹੇ ਹੋ ਜੱਟ ਬਾਬੇ ਟੈਲੀਵਿਜ਼ਨ। ਇੱਕ ਵਾਰ ਫੇਰ ਪਹੁੰਚਿਆ ਲੁਧਿਆਣੇ ਦੇ ਵਿੱਚ ਹੋਲਸੇਲ ਦੀ ਉਸੇ ਦੁਕਾਨ ਤੇ ਜਿੱਥੇ ਕੌਡੀਆਂ ਦੇ ਭਾਅ ਕੱਪੜਾ ਮਿਲਦਾ, ਦੂਰੋਂ ਦੂਰੋਂ ਲੋਕ ਖਰੀਦਣ ਆਉਂਦੇ ਨੇ। ਰੇਟ ਇੰਨੇ ਘੱਟ ਸੋਚ ਵੀ ਨਹੀਂ ਸਕਦੇ। 125 ਰੁਪਿਆਂ ਦਾ ਸੂਟ, 500 ਦੇ 4 ਸੂਟ ਮਿਲਦੇ ਨੇ ਇੱਥੇ, ਜਿਹੜਾ 700-800 ਦਾ ਸੂਟ ਤੁਹਾਨੂੰ ਬਾਜ਼ਾਰ ਦੇ ਵਿੱਚੋਂ ਮਿਲੂਗਾ। ਜਿਹੜੇ ਸੂਟ ਨੇ ਬਿਲਕੁਲ ਸ਼ਾਨਦਾਰ ਨੇ, ਸਰਦੀਆਂ ਵਾਲੇ ਸੂਟ ਨੇ। ਬਾਈ ਆ ਮੇਰੇ ਨਾਲ ਮਾਨਕ, ਗੱਲਬਾਤ ਕਰਦਾ ਵੀਰ ਨਾਲ। ਬਾਈ ਕੀ ਹਾਲ ਚਾਲ ਨੇ?
ਬਸ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਇੱਕ ਮੈਨੂੰ ਨਾ ਐਡਰੈਸ ਦੁਕਾਨ ਦਾ ਪ੍ਰੋਪਰ ਦੱਸ ਦਿਓ ਸਟਾਰਟਿੰਗ ਦੇ ਵਿੱਚ ਹੀ, ਲੋਕ ਕਈ ਕਹਿੰਦੇ ਨੇ ਕਿ ਅੱਗੇ ਦੱਸਿਆ ਕਰੋ ਤੁਸੀਂ ਐਡਰੈਸ।
ਲੁਧਿਆਣੇ ਵਿੱਚ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਕੋਲੇ 2 ਨੰਬਰ ਕੂਚੇ 'ਚ ਸ਼ਾਪ ਹੈ ਸਿੰਮੀ ਟੈਕਸਟਾਈਲ ਦੇ ਨਾਮ ਤੇ। ਜੇ ਨਹੀਂ ਪਤਾ ਚੱਲਦਾ, ਗੁਰਦੁਆਰਾ ਸਾਹਿਬ ਕੋਲੇ ਆ ਕੇ ਸਾਨੂੰ ਤੁਸੀਂ ਕਾਲ ਵੀ ਕਰ ਸਕਦੇ ਹੋ ਵੀਵਰਸ।
ਲਓ ਵੀ ਮਿੱਤਰੋ, ਹੁਣ ਕਿਹੜਾ ਸੂਟ ਦੇਖਦੇ ਜਾਓ ਤੁਸੀਂ। ਐਤਕੀ ਵੀਡੀਓ ਆਪਾਂ ਬਾਹਲੀ ਲੰਬੀ ਨਹੀਂ ਲੈ ਕੇ ਜਾਂਦੇ, ਪਰ ਤੁਹਾਨੂੰ ਇੰਨੇ ਵਧੀਆ ਵਧੀਆ ਘੈਂਟ ਘੈਂਟ ਸੂਟ ਘੱਟ ਰੇਟ ਦੇ ਵਿੱਚ ਦਿਖਾਵਾਂਗੇ। ਮਾਨਕ ਹੋ ਜਾ ਸ਼ੁਰੂ ਬਾਈ।
ਪਹਿਲਾਂ ਤਾਂ ਮੈਂ ਦੱਸਦਾ, ਸਿੰਮੀ ਟੈਕਸਟਾਈਲ ਦਾ ਬਿਲਕੁਲ ਹੋਲਸੇਲ ਰੇਟਾਂ 'ਚ ਕੱਪੜਾ ਮਿਲਦਾ ਵਾ ਔਰ ਇੱਥੇ ਲੱਗ ਚੁੱਕੀ ਹੋਈ ਆ, ਪ੍ਰੋਪਰ ਸੇਲ ਲੱਗੀ ਹੋਈ ਆ। ਆਹ ਦੇਖੋ ਜੀ, ਪਿਓਰ ਪਸ਼ਮੀਨੇ ਦਾ ਸੂਟ ਔਰ ਕੱਪੜਾ ਪੂਰਾ 5 ਮੀਟਰ ਮੀਟਰ ਨਾਲ ਨਾਪ ਕੇ ਦਵਾਂਗੇ। ਜਿਹੜਾ ਬਾਜ਼ਾਰ 'ਚ 500 ਦਾ ਇੱਕ ਸੂਟ ਵਿਕਦਾ, ਪਰ ਸਿੰਮੀ ਟੈਕਸਟਾਈਲ ਤੇ ਤੁਹਾਨੂੰ 500 ਦੇ 4 ਸੂਟ ਮਿਲ ਰਹੇ ਆ। 5 ਮੀਟਰ ਕੱਪੜਾ ਦਵਾਂਗੇ 125 ਰੁਪਏ ਦਾ। ludhiana punjab ਛੱਡੋ, ਹਿੰਦੁਸਤਾਨ ਦੀ ਗਰੰਟੀ ਹੈ। ਔਰ ਇੰਨੇ ਇਹਦੇ 'ਚ ਰੰਗ ਹੈ, ਇੰਨੇ ਇਹਦੇ 'ਚ ਡਿਜ਼ਾਈਨ ਹੈ। 500 ਦੇ 4, 500 ਦੇ 4 ਤੇ 500 ਦੇ 4 ਮਿਲਣਗੇ ਤੁਹਾਨੂੰ।
ਲਓ ਵੀ ਇਹ ਆ ਗਈ ਉਹੀ ਕੁਆਲਿਟੀ ਜਿਹੜੀ ਕਿ ਹਰ ਕੋਈ ਮੰਗਦਾ ਕਿ ਸਸਤੇ ਸੂਟ ਲੈਣੇ ਨੇ। ਅੱਗੇ ਦੇਖਦੇ ਜਾਓ ਹੁਣ।
ਹੁਣ ਆਹ ਦੇਖੋ ਜੀ, ਜਿਹੜਾ ਬਾਜ਼ਾਰ 'ਚ ਲੋਕੀ 500 ਦਾ ਸੂਟ ਵੇਚਦੇ ਆ ਕੱਲਾ, ਇਹ ਸਿੰਮੀ ਟੈਕਸਟਾਈਲ ਤੇ ਤੁਹਾਨੂੰ ਮਿਲਣਾ ਗਲਾ ਕੱਢਿਆ ਹੋਇਆ, ਕਢਾਈ ਕੀਤਾ ਕਰਾਇਆ ਔਰ ਸਵਾਨ ਵਾਲੇ ਸੂਟ ਚੁੰਨੀ ਨਾਲ ਲੈਸਾਂ ਲਈ ਸਿਰਫ 250 ਰੁਪਏ ਦਾ। 1000 ਦੇ ਚਾਰ ਸੂਟ ਮਿਲਣਗੇ। ਸੂਟ 1, 2, 10, 100 ਜਿੰਨੇ ਮਰਜ਼ੀ ਲਓ, ਇਹ ਸਭ ਸਿੰਮੀ ਟੈਕਸਟਾਈਲ ਤੇ ਮਿਲਨੇ ਆ 250-250 ਰੁਪਏ ਦਾ, 250-250 ਰੁਪਏ ਦਾ। ਖਿੱਚ ਲਾ ਕਾਕੇ।
ਲਓ ਵੀ ਮਾਨਕ ਬਾਈ, ਅਗਲੀ ਕੁਆਲਿਟੀ।
ਆਹ ਦੇਖੋ, ਗਲੇਸ ਕੋਟਨ ਦਾ ਸੂਟ 5 ਮੀਟਰ ਦਾ, ਚੁੰਨੀ ਨਾਲ 1000 ਰੁਪਏ ਦੇ ਚਾਰ ਸੂਟ, 1000 ਦੇ ਚਾਰ ਸੂਟ ਮਿਲਣਗੇ।
ਵਾਹ ਜੀ ਵਾਹ।
ਹੁਣ ਆਹ ਦੇਖੋ ਜੀ, ਪਿਓਰ ਕਾਟਨ ਦਾ ਸੂਟ 5 ਮੀਟਰ ਦਾ, ਚੁੰਨੀ ਨਾਲ ਕੱਢੀ ਹੋਈ ਹੈ ਜੀ। ਇਹ ਤੁਸੀਂ ਬਾਜ਼ਾਰ 'ਚ ਕਢਾਈ ਕਰਾਉਣ ਜਾਓ, 500, 600, 700 ਬੁਟੀਕ ਵਾਲੀਆਂ ਮੰਗਦੀਆਂ, 850-800 ਦਾ ਸੂਟ ਮਿਲਦਾ, ਪਰ ਸਿੰਮੀ ਟੈਕਸਟਾਈਲ ਤੇ 1200 ਦੇ ਚਾਰ ਸੂਟ ਜੀ।
ਹਾਂ
ਬਿਲਕੁਲ ਸਹੀ ਸੁਣ ਰਹੇ ਹੋ, 1200 ਦੇ ਚਾਰ ਸੂਟ ਮਿਲਣਗੇ ਸਿੰਮੀ ਟੈਕਸਟਾਈਲ ਤੇ।
ਬਾਈ, ਕਢਾਈ ਵਾਲੇ ਸੂਟ ਨੇ, ਬਾਜ਼ਾਰ ਚੋਂ ਕਿਤੋਂ ਵੀ ਇੰਨੇ ਸਸਤੇ ਰੇਟ ਤੇ ਨਹੀਂ ਮਿਲ ਸਕਦੇ। ਗੁਪਤ ਠਿਕਾਣਾ, ਪਤਾ ਬਾਈ ਦਾ ਨੋਟ ਕਰ ਲਓ।
ਪਿਓਰ ਜੋਰਜਟ ਦਾ ਸੂਟ, ਇਨਰ ਦਾ ਕੱਪੜਾ ਨਾਲ ਆਏਗਾ ਜੀ, ਦੁਪੱਟਾ ਨਾਲ ਕੱਢਿਆ ਹੋਏਗਾ। ਹਜ਼ਾਰ ਹਜ਼ਾਰ ਦੇ ਵਿਕਦੇ ਆ, ਪਰ ਸਿੰਮੀ ਟੈਕਸਟਾਈਲ ਤੇ ਆ ਕੇ ਲੈ ਜਾਓ 350-300 ਦਾ ਸੂਟ। ਸੇਲਾਂ ਲੱਗੀਆਂ ਹੋਈਆਂ, ਫਾਇਦਾ ਚੱਕ ਲਓ, ਫਾਇਦਾ ਚੱਕ ਲਓ, ਬਸ ਫਾਇਦਾ ਚੱਕ ਲਓ ਆਪਣਾ।
ਹਾਂ, ਵੈਰੀ ਗੁੱਡ।
ਆਹ ਦੇਖੋ ਜੀ, ਹੁਣ ਪਿਓਰ ਸ਼ਿਮਰ ਦਾ ਸੂਟ ਜਿਹੜਾ ਮਾਰਕੀਟ 'ਚ ਲੋਕੀ ਹਜ਼ਾਰ ਹਜ਼ਾਰ ਦਾ ਵੇਚਦੇ ਆ।
ਹਾਂ
ਚੱਕੋ ਜੀ, ਪਿਓਰ ਸ਼ਿਮਰ ਦਾ ਸੂਟ, ਘੇਰਾ ਕੱਢਿਆ ਹੋਏਗਾ, ਚੁੰਨੀ ਕੱਢੀ ਹੋਏਗੀ ਫੋਰ ਸਾਈਡ।
ਹਾਂ ਹਾਂ,
1000 ਤੋਂ 1200-1200 ਦਾ ਸੁਲਭ ਵਿਕਣ ਵਾਲਾ ਸੂਟ ਸਿੰਮੀ ਟੈਕਸਟਾਈਲ ਤੇ 1500 ਦੇ ਚਾਰ ਸੂਟ ਹੈ ਜੀ। ਮਤਲਬ 1000 1200 ਦਾ ਵਿਕਦਾ ਜੀ, ਚਾਰ ਚਾਰ ਗੁਣਾ ਲੋਕੀ ਕਮਾਈ ਕਰਕੇ ਵੇਚਦੇ ਆ, ਆਪਾਂ ਉਹੀ ਕਮਾਈਆਂ ਖਤਮ ਕਰਨੀਆਂ।
1500 ਦੇ ਚਾਰ, ਬਾਜ਼ਾਰ ਦਾ ਰੇਟ ਕੱਲੇ ਸੂਟ ਦਾ।
ਸਿੰਮੀ ਟੈਕਸਟਾਈਲ ਤੇ ਬਹੁਤ ਫਾਇਦਾ ਹੋਣਾ।
ਵੈਰੀ ਗੁੱਡ, ਕੀ ਬਾਤ। ਕਢਾਈ ਵਾਲੇ ਸੂਟ ਨੇ, ਚੁੰਨੀ ਵੀ ਕੱਢੀ ਪ੍ਰੋਪਰ।
ਚੁੰਨੀ ਵੀ ਕੱਢੀ ਹੋਈ ਪ੍ਰੋਪਰ ਹੈ। ਲੋ, ਪਿਓਰ ਗਲੇਸ ਦਾ ਸੂਟ 5 ਮੀਟਰ ਦਾ, ਚੁੰਨੀਆਂ ਪਿਓਰ ਦੀਆਂ, 650-600 ਦੇ ਸੂਟ, 300-300 ਰੁਪਏ ਦੇ, 300-300 ਰੁਪਏ ਦੇ ਸੂਟ।
ਚੱਕੋ, ਲਾਤੀ ਸੇਲ ਬਾਈ। ਲਓ ਵੀ ਮਿੱਤਰੋ, ਹੁਣ ਹੋਰ ਅੱਗੇ ਘੈਂਟ ਕੁਆਲਿਟੀ ਵਾਲੇ ਹੋਰ ਸੂਟ ਦਿਖਾਉਣੇ ਆ ਤੁਹਾਨੂੰ। ਬਾਰ-ਬਾਰ ਕਹਿਣਾ ਕਿ ਇਹ ਜਿਹੜੀ ਦੁਕਾਨ ਹੈ, ਤੁਸੀਂ ਮੈਂ ਕਹਿੰਦਾ ਪੂਰਾ ludhiana ਘੁੰਮ ਜਾਓ, ਇਹਦੇ ਵਰਗੇ ਰੇਟ ਤੁਹਾਨੂੰ ਕੋਈ ਨਹੀਂ ਦੇ ਸਕਦਾ। ਬਾਈ, ਜਿਹੜੇ ਕਈ ਵਾਰੀ ਬੰਦਾ ਨਾ ਵੀਡੀਓ ਅੱਗੇ ਲੰਘਾ ਆਉਂਦਾ ਜਾਂ ਭੁੱਲ ਜਾਂਦਾ, ਇੱਕ ਵਾਰੀ ਐਡਰੈਸ ਦੱਸ ਦੇ ਕੱਪੜੇ ਦਿਖਾਉਣ ਪਹਿਲਾਂ ਦੁਬਾਰੇ ਫੇਰ।
ਹਾਂਜੀ ਹਾਂਜੀ ludhiana ਦੁੱਖ ਨਿਵਾਰਨ ਗੁਰਦੁਆਰਾ ਸਾਹਿਬ, 2 ਨੰਬਰ ਕੂਚਾ, ਫੀਲਡਗੰਜ ਵਿੱਚ। ਨਹੀਂ ਪਤਾ ਚੱਲਦਾ, ਗੁਰਦੁਆਰਾ ਸਾਹਿਬ ਕੋਲੇ ਆ ਕੇ ਕਾਲ ਕਰ ਲਓ, ਸਾਡਾ ਵੀ ਮੁੰਡਾ ਆ ਕੇ ਲੈ ਵੀ ਜਾਊਗਾ। ਹੁਣ ਤੁਹਾਨੂੰ ਦਿਖਾਉਂਦੇ ਆ ਜਿਹੜੇ ਬਾਜ਼ਾਰਾਂ 'ਚ 2-2 ਹਜ਼ਾਰ ਦੇ ਲੋਕੀ ਸੂਟ ਵੇਚਦੇ ਆ, ਸਿੰਮੀ ਟੈਕਸਟਾਈਲ ਤੇ 6 ਤੋਂ 650 ਰੇਂਜ 'ਚ ਮਿਲਨੇ ਆ।
ਹਾਂ,
ਦੇਖੋ ਜੀ, ਪਿਓਰ 2000 ਦਾ ਹੀ ਮਿਲੇਗਾ, ਗਲਾਸ ਕੱਪੜੇ ਦੇ ਉੱਤੇ ਦੁਪੱਟੇ ਨਾਲ ਸ਼ਿਮਰ ਦੇ ਕੱਢੇ ਹੋਏ ਆ ਜੀ।
ਇਹ ਬਾਜ਼ਾਰ ਦੇ ਵਿੱਚ 2000 ਦਾ ਵਿਕਦਾ। ਹਾਂ ਹਾਂ
ਸਿੰਮੀ ਟੈਕਸਟਾਈਲ ਤੇ ਆ ਕੇ ਲੈ ਜਾਓ ਸਿਰਫ ਤੇ ਸਿਰਫ 650 ਰੁਪਏ ਦਾ ਸੂਟ। ਚੈੱਕ ਕਰੋ ਜੀ।
ਬਾਈ, ਮੈਨੂੰ ਸਾਰੇ ਪੁੱਛਦੇ ਨੇ ਵੀ ਤੇਰਾ ਬੰਦਾ ਇੰਨੇ ਸੂਟ ਸਸਤੇ ਕਿਉਂ ਦਿੰਦਾ, ਕੱਪੜੇ 'ਚ ਕੋਈ ਫਰਕ ਤਾਂ ਨਹੀਂ ਹੈਗਾ, ਕੀ ਚੱਕਰ ਆ?
ਫਰਕ ਕੁਛ ਨਹੀਂ ਹੁੰਦਾ ਜੀ, ਕਮਾਈ ਦਾ ਫਰਕ ਹੈ ਜੀ। ਲੋਕੀ ਸੋਚਦੇ ਅਸੀਂ ਦਿਹਾੜੀ ਦੇ 10 ਸੂਟ ਵੇਚ ਲਈਏ, ਮਗਰ 5-500 ਹਜ਼ਾਰ ਹਜ਼ਾਰ ਸੂਟ ਕਮਾਣਾ।
ਹਾਂ
ਆਪਾਂ ਸੋਚਦੇ ਆ ਦਿਹਾੜੀ ਦਾ 100 ਸੂਟ ਵੇਚ ਕੇ 10 ਵੀ ਕਮਾ ਲਈਏ, ਆਪਣੀ ਕਮਾਈ ਉੱਥੇ ਹੀ ਆ ਜਾਂਦੀ ਹੈ ਸ਼ਾਮ ਨੂੰ।
ਬਾਈ, ਅਸੀਂ ਤਾਂ ਖੁਦ ਲੈ ਕੇ ਜਾਂਦੇ ਆ ਬਾਈ ਤੋਂ ਕੱਪੜਾ। ਨਹੀਂ ਬਹੁਤ ਕਿਵੇਂ ਪ੍ਰਮੋਸ਼ਨਾਂ ਆਉਂਦੀਆਂ ਨੇ, ਕੱਪੜਾ ਖਰੀਦਦੇ ਨਹੀਂ ਹੋਰਾਂ ਤੋਂ ਅਸੀਂ, ਇਹ ਬਾਈ ਤੋਂ ਲੈ ਕੇ ਜਾਂਦੇ ਆ ਅਸੀਂ ਕੱਪੜਾ।
ਔਰ ਇੱਕ ਹੋਰ ਗੱਲ ਹੈ, ਜਿਨ੍ਹਾਂ ਨੂੰ ਵਿਆਹ ਸ਼ਾਦੀ ਲਈ ਕੱਪੜਾ ਚਾਹੀਦਾ, ਉਹ ਵੀ ਸਾਡੀ ਦੁਕਾਨ ਤੇ ਵਿਜ਼ਿਟ ਕਰੋ। ਤੁਸੀਂ ਜੇ ਲੱਖ 1.5 ਲੱਖ ਦਾ ਕੱਪੜਾ ਜੇ ਆਪਣੇ ਸ਼ਹਿਰ ਤੋਂ ਲਓਗੇ, ਉਹੀ ਕੱਪੜਾ ਤੁਹਾਨੂੰ 35, 40, 50 ਹਜ਼ਾਰ ਦੀ ਰੇਂਜ 'ਚ ਤੁਹਾਡੀ ਵਰੀ ਬਣਾ ਕੇ ਦਵਾਂਗੇ। ਲੱਖ ਰੁਪਇਆ ਤੁਸੀਂ 1.5 ਲੱਖ ਚੋਂ ਵਾਪਸ ਲੈ ਕੇ ਜਾਓਗੇ, ਇਹ ਵੀ ਮੇਰੀ ਗਾਰੰਟੀ ਹੈ ਜੀ।
ਚੰਗਾ ਮਾਣਤਾਣ ਹੁੰਦਾ ਬਾਈ, ਵਧੀਆ ਮੁੰਡਾ ਲੈ ਕੇ ਆਉਂਦਾ ਤੁਹਾਨੂੰ, ਅੱਗੋਂ ਜਾ ਕੇ ਫੋਨ ਜ਼ਰੂਰ ਕਰ ਲਓ ਬਾਈ ਨੂੰ, ਜਦੋਂ ਵੀ ਆਉਣਾ ਮਾਰਕੀਟ ਦੇ ਵਿੱਚ ਪਹੁੰਚੋ।
ਆਹ ਦੇਖੋ ਜੀ, ਹੁਣ ਪਿਓਰ ਬਨਾਰਸੀ ਸੂਟ, 15 1500 ਵਾਲੇ ਬਨਾਰਸੀ ਸੂਟ।
ਹਾਂ
ਆ ਜਾਓ ਸਿੰਮੀ ਟੈਕਸਟਾਈਲ ਤੇ, ਆ ਕੇ ਲੈ ਜਾਓ 650 600 ਦੇ ਬਨਾਰਸੀ ਦੁਪੱਟੇ ਆਣਗੇ ਨਾਲ ਤੁਹਾਨੂੰ।
ਬਾਈ, 650 ਦਾ ਸੂਟ ਵੀ ਬੜਾ ਹੈਵੀ ਆ ਯਾਰ।
ਆ 2000 ਦਾ ਵਿਕਦਾ, ਚੱਕੋ ਸਿੰਮੀ ਟੈਕਸਟਾਈਲ ਤੇ 650 ਰੁਪਏ ਦਾ।
Very good.
ਆਹ ਦੇਖੋ ਜੀ, ਗਲਾਸ ਕੱਪੜੇ ਦੇ ਉੱਤੇ ਸਾਰਾ ਧਾਗੇ ਦਾ ਵਰਕ ਆਊਗਾ, ਨਾਲ ਪੌਂਚੇ ਤੇ ਕਢਾਈ ਆਊਗੀ, ਨਾਲ ਇਹਦੇ ਦੁਪੱਟੇ ਤੇ ਕੰਮ ਕੀਤਾ ਹੋਏਗਾ।
ਹਾਂ ਹਾਂ ਹਾਂ
ਕੋਈ 1500 ਨਹੀਂ, ਕੋਈ 2000 ਨਹੀਂ, ਸਿਰਫ 650 ਰੁਪਏ ਦਾ।
ਹਾਂ, ਵਾਹ ਜੀ ਵਾਹ।
650 ਰੁਪਏ ਦਾ ਸੂਟ, ਗਲਾਸ ਦੇ ਪੌਂਚੇ ਦੇ ਕਢਾਈਆਂ ਦੇ ਨਾਲ ਨਵੇਂ ਨਵੇਂ ਕੱਪੜੇ ਆਏ ਆ।
ਹਾਂ ਹਾਂ,
ਆਹ ਦੇਖੋ ਜੀ, ਪਿਓਰ ਨਵਾਂ ਕੈਂਡੀ ਕੱਪੜਾ ਆਇਆ ਜੀ, ਗਲੇ ਦੇ ਕੰਮ ਆਏਗਾ, ਦੁਪੱਟੇ ਦੇ ਵੀ ਕੰਮ ਆਏਗਾ। ਚੱਕੋ 550 ਰੁਪਏ ਦੀ ਰੇਂਜ ਚ ਸਿੰਮੀ ਟੈਕਸ।
ਚੱਕੋ ਬਈ ਚੱਕੋ, ਲੁੱਟ ਲਓ ਮੇਲਾ।
ਆ
ਬਾਈ ਆਪ ਵੀ ਤਿਆਰ ਕਰਦੇ ਆ ਨਾ ਆਪਾਂ ਕੱਪੜਾ?
ਹਾਂ, ਆਪਣੀਆਂ ਮਸ਼ੀਨਾਂ ਕਾਕੋਲ ਪਿੰਡ ਕੋਲ ਲੱਗੀਆਂ ਹੋਈਆਂ ਜੀ, 6 ਮਸ਼ੀਨਾਂ ਉੱਥੋਂ ਵੀ ਤਿਆਰ।
ਵੈਰੀ ਗੁੱਡ।
ਆਹ ਦੇਖੋ ਜੀ, ਪਿਓਰ ਕਰੇਪ ਦਾ ਸੂਟ ਆਏਗਾ, ਗਲਾ ਕੱਢਿਆ ਹੋਊਗਾ ਜੀ, ਪੌਂਚੇ ਤੇ ਕਢਾਈ ਹੈ, ਬਾਜੂ ਤੇ ਕਢਾਈ ਹੈ, ਚੁੰਨੀ ਤੇ ਕਢਾਈ ਹੈ।
ਹਾਂ ਹਾਂ ਹੂੰ,
ਕੋਈ 1500 ਨਹੀਂ, ਕੋਈ 1800 ਨਹੀਂ, 550 ਰੁਪਏ ਦਾ ਸੂਟ ਜੀ, ਸਿਰਫ 550 ਰੁਪਏ ਦਾ ਜੀ।
ਚੱਕੋ 550 ਦਾ ਬਾਈ।
ਆ ਲੋ ਪਿਓਰ ਸ਼ਿਮਰ ਦੇ ਸੂਟ, ਪਹਿਲਾਂ ਪਾਉਂਦੀਆਂ ਮੋਰਨੀਆਂ ਬਣੀਆਂ ਹੋਣਗੀਆਂ, ਦੁਪੱਟਾ ਨਾਲ ਕੱਢਿਆ ਹੋਏਗਾ।
ਹਾਂ,
ਕੋਈ 1500 ਨਹੀਂ, ਕੋਈ 2000 ਨਹੀਂ, 550 ਦਾ ਸੂਟ, 550 ਦਾ ਚੱਕੋ।
ਪਹਿਲਾਂ ਪਾਉਂਦੀਆਂ ਮੋਰਨੀਆਂ। ਚੱਕੋ ਬਈ ਚੱਕੋ, ਘੈਂਟ ਕੁਆਲਿਟੀ, 550 ਦੀ ਸੇਲ ਲੱਗੀ ਹੋਈ ਆ ਤਿਉਹਾਰਾਂ ਕਰਕੇ, ਦੀਵਾਲੀ ਲੰਘ ਕੇ ਗਈ ਆ ਹੁਣੇ। ਕੱਪੜਾ ਕਿਹੜਾ ਬਾਈ ਦਾ ਕੌਡੀਆਂ ਦੇ ਭਾਅ ਜਮਾ।
ਆਹ ਦੇਖੋ ਜੀ, ਪਿਓਰ ਕਰੇਪ ਦਾ ਸੂਟ, ਗਲੇ ਤੋਂ ਲੈ ਕੇ ਨੀਚੇ ਤੱਕ ਭਾਰਾ ਕੰਮ ਕੀਤਾ ਹੋਊਗਾ, ਦੁਪੱਟੇ ਨਾਲ ਭਾਰੇ ਭਾਰੇ ਕੱਢੇ ਹੋਏ ਆ।
ਹਾਂ,
ਇਹ ਗਾਰੰਟੀ ਆ, ਤੁਹਾਡੇ ਸ਼ਹਿਰ 'ਚ 1500 ਤੋਂ ਘੱਟ ਨਹੀਂ ਮਿਲੇਗਾ, ਪਰ ਸਿੰਮੀ ਟੈਕਸਟਾਈਲ ਤੇ 550 ਰੁਪਏ, 550, 550।
ਨਹੀਂ ਮਿਲਦਾ। ਵਾਹ ਓਏ ਬਾਈ, ਤੇਰੇ ਜਮੀ ਨਜ਼ਾਰਾ ਲਿਆਦਾ ਯਾਰ ਇਹ ਵੀ।
ਆ ਲੋ ਜੀ, ਬ੍ਰਾਂਡਡ ਚੀਜ਼ਾਂ, ਪਿਓਰ ਨੈਚੁਰਲ ਕਰੇਪ ਤੇ ਗਲੇ ਤੋਂ ਲੈ ਕੇ ਨੀਚੇ ਤੱਕ ਹੈਂਡ ਵਰਕ ਦਾ ਵਰਕ ਕੀਤਾ ਹੋਊਗਾ, ਦੁਪੱਟਾ ਨਾਲ ਕੱਟ ਵਰਕ ਦਾ, ਸਿਰਫ 550 ਰੁਪਏ ਦਾ ਜੀ।
ਹਾਂ ਹਾਂ,
ਚੱਕੋ 550।
ਚੱਕੋ 550 ਦੇ। ਆ ਕੀ ਰਹਿ ਗਿਆ ਹੋਰ?
ਆਹ ਦੇਖੋ ਜੀ, ਪਿਓਰ ਗਲਾਸ ਦੇ ਸੂਟ, ਗਲਾ ਕੱਢਿਆ ਹੋਇਆ ਸ਼ਿਮਰ ਦੇ ਸੂਟ, ਦੁਪੱਟਾ ਨਾਲ ਕੱਢਿਆ ਹੋਇਆ, ਸਿਰਫ 650 ਰੁਪਏ ਦਾ ਜੀ।
ਹਾਂ
ਪਿਓਰ ਜੋਰਜਟ ਦਾ ਸੂਟ, ਇਨਰ ਦਾ ਨਾਲ ਆ, 15-1500 ਦਾ ਸੂਟ ਵਿਕਦਾ, ਜਿਹੜਾ ਸਿੰਮੀ ਟੈਕਸਟਾਈਲ ਦਾ ਤੁਹਾਨੂੰ ਮਿਲਣਾ ਸਿਰਫ 650 ਰੁਪਏ ਦਾ ਜੀ।
ਹਾਂ, 650 ਦਾ।
ਆਹ ਦੇਖੋ ਜੀ, ਪਿਓਰ ਬਰਬਰੀ ਦੇ ਸੂਟ, 2000 ਤੋਂ 25-2500 ਦਾ ਸੂਟ ਵਿਕਦਾ, ਕੱਟ ਵਰਕ ਦੇ ਦੁਪੱਟੇ 850 ਦਾ ਸੂਟ ਸਿਰਫ।
ਹਾਂ ਹਾਂ
ਆਹ ਦੇਖੋ ਜੀ, ਪਿਓਰ ਸ਼ਿਮਰ ਦੇ ਸੂਟ ਹੈ ਵੀ ਤੁਹਾਨੂੰ ਸਾਰੇ ਵਾਜਿਬ ਰੇਟਾਂ ਤੇ ਮਿਲਨੇ ਆ, ਤੁਸੀਂ ਵਿਜ਼ਿਟ ਕਰੋ।
ਹਾਂ
ਪੌਂਚੇ ਤੇ ਕਢਾਈ, ਪਿਓਰ ਔਰਗੈਂਜ਼ਾ ਦੇ ਸੂਟ, ਔਰਗੈਂਜ਼ਾ ਦੇ ਦੁਪੱਟੇ 700, 800, 900 ਤੋਂ ਸ਼ੁਰੂ ਹੋ ਕੇ ਬੜੇ ਵਧੀਆ ਵਧੀਆ ਬ੍ਰਾਂਡਡ ਚੀਜ਼ਾਂ ਦੇ ਦਾਂਗੇ।
ਹਾਂ ਹਾਂ,
ਵੀਵਰਸ, ਤੁਹਾਡੇ ਸ਼ਹਿਰ 'ਚੋਂ 2500 ਦਾ ਘੱਟ ਮਿਲ ਜਾਏ, ਜ਼ਿੰਮੇਵਾਰ ਬੈਠਾ ਵਾਂ। ਸਿਰਫ 995 ਰੁਪਏ ਦਾ ਸੂਟ ਮਿਲੂਗਾ ਸਿੰਮੀ ਟੈਕਸਟਾਈਲ ਤੇ, ਰੇਟ ਬਹੁਤ ਵਾਜਿਬ ਹੈ।
ਵੈਰੀ ਗੁੱਡ, ਬਹੁਤ ਵਧੀਆ।
ਦੇਖੋ, ਪਿਓਰ ਦੇ ਸੂਟ ਹੈ ਜੀ, ਹੈਂਡ ਵਰਕ ਵਾਲੇ, ਦੁਪੱਟੇ ਨਾਲ ਕੱਟ ਵਰਕ ਦੇ ਕੱਢੇ ਹੋਏ ਆ, ਸਭ ਵਾਜਿਬ ਰੇਟਾਂ 'ਚ ਮਿਲਨੇ ਆ।
ਹਾਂ
ਪਿਓਰ ਸਿਲਕ ਦੀ ਸਲਵਾਰਾਂ ਨਾਲ ਆ। ਦੇਖੋ, ਬਹੁਤ ਵਧੀਆ ਵਧੀਆ ਚੀਜ਼ਾਂ, ਬਹੁਤ ਵਧੀਆ ਵਧੀਆ ਕੁਆਲਿਟੀਆਂ ਸਿਰਫ ਸਿੰਮੀ ਟੈਕਸਟਾਈਲ ਤੇ ਘੱਟ ਤੋਂ ਘੱਟ ਰੇਟਾਂ 'ਚ ਮਿਲਣਗੇ।
ਹੂੰ ਹਾਂ
ਬਾਕੀ ਵੀਡੀਓ ਵੀਵਰਸ ਲੰਬਾ ਨਹੀਂ ਕਰ ਸਕਦੇ, ਜੋ ਵੀ ਆਰਟੀਕਲ ਲੈਣੇ ਆ ਤੁਸੀਂ ਫਟਾਫਟ ਸਿੰਮੀ ਟੈਕਸਟਾਈਲ ਤੇ ਪਹੁੰਚੋ। ਔਰ ਇੱਕ ਹੋਰ ਗੱਲ ਕਵਾਂਗਾ, ਜਿੰਨੇ ਵੇਚਣ ਵਾਸਤੇ ਕੱਪੜਾ ਲੈਣਾ, ਉਹਦੇ ਵਾਸਤੇ ਵੀਡੀਓ ਬਹੁਤ ਵਧੀਆ ਹੈਗੀ ਹੈ। ਤੁਸੀਂ ਜਲਦ ਤੋਂ ਜਲਦ ਵਿਜ਼ਿਟ ਕਰੋ। ਹੋਲਸੇਲ ਦਾ ਸਾਡਾ ਪ੍ਰੋਪਰ ਕੰਮ ਹੈ। ਅਗਰ ਕਿਸੇ ਨੂੰ ਵਿਆਹ ਸ਼ਾਦੀ ਲਈ ਕੱਪੜਾ ਚਾਹੀਦਾ ਹੈ, ਉਹ ਵੀ ਸਾਡੀ ਦੁਕਾਨ ਤੇ ਵਿਜ਼ਿਟ ਕਰ ਸਕਦਾ ਵਾ। ਬਹੁਤ ਤੁਹਾਡਾ ਫਾਇਦਾ ਹੋਏਗਾ। ਲੱਖ ਤੋਂ 1.5 ਲੱਖ ਕੱਪੜਾ 30 35 ਹਜ਼ਾਰ ਚ ਤੁਹਾਨੂੰ ਮਿਲੇਗਾ। ਔਰ ਸਾਡੀ ਦੁਕਾਨ ਦਾ ਐਡਰੈਸ ਹੈ ludhiana ਫੀਲਡਗੰਜ, ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਕੋਲ, 2 ਨੰਬਰ ਕੂਚੇ ਸਾਡੀ ਸ਼ੋਪ ਹੈ ਸਿਮੀ ਟੈਕਸਟਾਈਲ ਦੇ ਨਾਮ ਤੇ। ਜਲਦ ਤੋਂ ਜਲਦ ਵਿਜ਼ਿਟ ਕਰੋ। Thank you viewers.